ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ ਸਰਬਜੀਤ ਕੌਰ ਢਿੱਲੋਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਜੀ, ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਸਵਸਥ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਹਾਂ ਜੀ। ਚਲੋ ਜੀ, ਅੱਜ ਦੀ ਵੀਡੀਓ ਹੈਗੀ ਹੈ ਜੀ, ਆਪਾਂ ਚੱਲੇ ਹਾਂ ਮਸਤੂਆਣਾ ਸਾਹਿਬ। ਤੁਸੀਂ ਵੀ ਬਣੇ ਰਹੋ ਵੀਡੀਓ ਦੇ ਨਾਲ ਤੇ ਤੁਹਾਨੂੰ ਕਰਾਉਣੇ ਮਸਤੂਆਣਾ ਸਾਹਿਬ ਦੇ ਦਰਸ਼ਨ। ਲਓ ਜੀ, ਇਹ ਰਸਤੇ 'ਚ ਜਦੋਂ ਅਸੀਂ ਜਾਂਦੇ ਵੀਡੀਓ ਬਣਾਈ ਹੈ ਰਸਤੇ ਦੀ। ਸਾਡੇ ਸ਼ਹਿਰ ਦੇਖੋ ਤੁਸੀਂ, ਸਾਡੇ ਪਿੰਡ ਦੇਖੋ, ਪਿੰਡਾਂ ਦੇ ਕਿਸ ਤਰ੍ਹਾਂ ਦੇ ਨੇ। ਤੇ ਵੀਡੀਓ ਨੂੰ ਫੁੱਲ ਵਾਚ ਕਰਨਾ ਜੀ, ਵੀਡੀਓ ਨੂੰ ਸਕਿੱਪ ਨਾ ਕਰਨਾ ਬਿਲਕੁਲ ਹੀ। ਤੇ ਬਹੁਤ ਹੀ ਵਧੀਆ ਵੀਡੀਓ, ਫੁੱਲ ਵਾਚ ਕਰਨਾ ਵੀਡੀਓ ਨੂੰ। ਜੋ ਵੀ ਭੈਣ ਭਰਾ ਆਪਣੇ ਨਾਲ ਜੁੜੇ ਹੋਏ ਨੇ, ਵਧੀਆ ਵਧੀਆ ਕਮੈਂਟ ਕਰਦੇ ਆ, ਉਹਨਾਂ ਦਾ ਦਿਲ ਤੋਂ ਸ਼ੁਕਰੀਆ ਕਰਦੀ ਹਾਂ ਮੈਂ। ਤੇ ਜੋ ਨਵੇਂ ਆਏ ਨੇ ਆਪਣੀ ਵੀਡੀਓ ਤੇ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਿਓ ਜੀ ਵੀਡੀਓ ਨੂੰ। ਲਓ ਜੀ, ਆਪਾਂ ਆ ਗਏ ਟੂਲ ਟੈਕਸ ਤੇ। ਇਹ ਹੈਗਾ ਬੜਬੜ ਟੂਲ ਟੈਕਸ ਜੀ। ਬਸ ਜੀ, ਹੁਣ ਆਪਾਂ ਚੱਲਾਂਗੇ ਅੱਗੇ। ਅੱਗੇ ਰਸਤੇ 'ਚ ਜੋ ਵੀ ਪਿੰਡ ਆਊ, ਤੁਹਾਨੂੰ ਮੈਂ ਵਿਖਾਊਂਗੀ। ਤੇ ਇੱਕ ਵੈਨ ਜਾਂਦੀ ਹੈ ਜੀ। ਇਹ ਸਾਡੇ ਪਿੰਡਾਂ ਦਾ ਵਿਰਾਸਤ। ਚਲੋ ਜੀ, ਤੁਸੀਂ ਵੀ ਚੱਲੋ ਸਾਡੇ ਨਾਲ। ਤੇ ਨਾਲੇ ਤਾਂ ਸਾਨੂੰ ਸੰਗਰੂਰ ਕੰਮ ਸੀ, ਅਸੀਂ ਉਹ ਕਰਕੇ ਆਉਣਾ ਸੀ। ਨਾਲ ਮੇਰੇ ਬੇਟਾ ਤੇ ਪ੍ਰਧਾਨ ਸਾਹਿਬ ਨਾਲ ਨੇ। ਫਿਰ ਅਸੀਂ ਮੁੜਦੇ ਹੋਏ ਵਾਪਸ ਆ ਜਾਂਗੇ ਜੀ ਗੁਰਦੁਆਰਾ ਮਸਤੂਆਣਾ ਸਾਹਿਬ ਵਿਖੇ। ਚਲੋ ਜੀ, ਲਓ ਰਸਤੇ ਦਾ ਨਜ਼ਾਰਾ, ਤੁਸੀਂ ਵੀ ਘੁੰਮੋ ਪਿੰਡਾਂ ਦੀਆਂ ਸੜਕਾਂ। ਇਹ ਸਾਡੀ ਪਿੰਡਾਂ ਦੀ ਛੋਟੀ ਜਿਹੀ ਜ਼ਿੰਦਗੀ, ਇੰਜੋਏ ਕਰੋ ਜੀ।
ਇਹ ਪਿੱਛੇ ਜਿਹੜਾ ਪਿੰਡ ਲੰਘੇ ਜੀ ਹੈਗਾ ਸੀ ਬਹਾਦਰਪੁਰ, ਇਸ ਤੋਂ ਪਿੱਛੋਂ ਲੰਘੇ ਅਸੀਂ ਬੜਬਰ। ਰੋਡ ਆਪਣੇ ਜਾ ਰਹੇ ਨੇ ਟਾਪੋ ਟਾਪ ਹੁਣ। ਸੜਕਾਂ ਬਹੁਤ ਖੁੱਲ੍ਹੀਆਂ ਡੁੱਲੀਆਂ ਬਣੀਆਂ ਹੋਈਆਂ ਨੇ। ਅਸੀਂ ਗਏ ਸੀ ਸ਼ੁੱਕਰਵਾਰੇ ਵਾਲੇ ਦਿਨ, ਸ਼ੁੱਕਰਵਾਰ ਨੂੰ ਗਏ ਸੀ ਅਸੀਂ ਮਸਤੂਆਣਾ ਸਾਹਿਬ। ਉਸ ਦਿਨ ਦੀ ਵੀਡੀਓ ਤੇ ਪਾ ਮੈਂ ਅੱਜ ਰਹੀ ਹਾਂ, ਕਿਉਂਕਿ ਇੱਕ ਦੋ ਵੀਡੀਓ ਵਾਧੂ ਜਮ੍ਹਾਂ ਕਰਕੇ ਰੱਖ ਲੈਂਦੇ ਹਾਂ, ਫਿਰ ਆਪਾਂ ਪਾ ਦਿੰਦੇ ਵੀਡੀਓ। ਲਓ ਜੀ, ਹੁਣ ਆਪਾਂ ਮਸਤੂਆਣਾ ਸਾਹਿਬ ਜਾਂਦੇ ਹੋਏ ਨਹੀਂ ਰੁਕਦੇ, ਮੁੜਦੇ ਹੋਏ ਆਵਾਂਗੇ, ਦਰਸ਼ਨ ਮੇਲਾ ਕਰਾਂਗੇ ਨਾ ਤੁਹਾਨੂੰ ਦਿਖਾਵਾਂਗੇ। ਨਹੀਂ, ਜਿਹੜਾ ਕੋਈ ਇੱਥੇ ਯਾਤਰੀ ਲੰਘਦਾ, ਹਰੇਕ ਕੋਈ ਦੇਗ ਕਰਾ ਕੇ ਲੰਘਦਾ ਜੀ, ਬਗੈਰ ਦੇਗ ਕਰਾਏ ਇੱਥੋਂ ਕੋਈ ਨਹੀਂ ਲੰਘਦਾ ਹੈਗਾ। ਅਸੀਂ ਵਾਪਸ ਆ ਕੇ ਰੁਕਣਾ ਸੀ, ਇਸ ਕਰਕੇ ਅਸੀਂ ਦੇਗ ਨਹੀਂ ਕਰਾਈ, ਕਿਉਂਕਿ ਅਸੀਂ ਮੱਥਾ ਟੇਕਾਂਗੇ ਜਦੋਂ, ਉਦੋਂ ਦੇਗ ਕਰਵਾਵਾਂਗੇ ਉੱਥੇ। ਨਹੀਂ, ਜਦੋਂ ਕਈ ਵਾਰ ਇਸ ਤਰ੍ਹਾਂ ਲੰਘਣਾ ਹੁੰਦਾ ਤਾਂ ਫਿਰ ਅਸੀਂ ਦੇਗ ਕਰਾ ਕੇ ਹੀ ਜਾਂਦੇ ਹਾਂ ਅਤੇ ਦੇਗ ਤੋਂ ਬਿਨਾਂ ਨਹੀਂ ਜਾਂਦੇ, ਕਿਉਂਕਿ ਇੱਥੇ ਰੂਲ ਹੀ ਹੈ ਪਹਿਲੇ ਦਿਨ ਤੋਂ ਜੀ ਵੀ ਜੋ ਵੀ ਕੋਈ ਜਾਂਦਾ ਦੇਗ ਕਰਾ ਕੇ ਜਾਂਦਾ, ਚਾਹੇ ਕੋਈ ਬੱਸ ਵਾਲਾ, ਚਾਹੇ ਕੋਈ ਗੱਡੀ ਵਾਲਾ, ਚਾਹੇ ਕੋਈ ਟੈਂਪੂ ਵਾਲਾ। ਅੱਗੇ ਆ ਪਿੰਡ ਆ ਗਿਆ ਜੀ ਬਡਰੁੱਖਾ।
ਲਓ ਜੀ, ਆਹ ਪੁਲ ਆ ਗਿਆ। ਇਹ ਪੁਲ ਚੜ੍ਹਦਾ ਉੱਪਰ ਨੂੰ ਤੇ ਅਸੀਂ ਮੁੜਾਂਗੇ ਇੱਥੋਂ ਦੀ ਨੀਚੇ ਦੀ ਸੰਗਰੂਰ ਨੂੰ। ਇਹ ਪੁਲ ਜਾਂਦਾ ਜੀ ਸੁਨਾਮ ਨੂੰ। ਆਪਾਂ ਜਾਣਾ ਜੀ ਸੰਗਰੂਰ, ਇਸ ਕਰਕੇ ਆਪਾਂ ਨੀਚੇ ਦੀ ਗੱਡੀ ਕੱਢ ਲਈ ਆਪਣੀ। ਲਓ ਜੀ, ਹੁਣ ਦੇਖਿਓ ਸੰਗਰੂਰ ਸ਼ਹਿਰ। ਤੇ ਇੱਥੇ ਬਾਹਰ ਬਾਹਰ ਨਾਲੇ ਤਾਂ ਪੁਲਿਸ ਲਾਈਨ ਆ ਜੀ, ਨਾਲੇ ਹੈਗੀ ਹੈ ਜੇਲ੍ਹ ਉਰੇ ਸੰਗਰੂਰ ਦੀ। ਤੇ ਬਹੁਤ ਹੀ ਹਰਿਆਵਲ ਆ ਇਸ ਜਗ੍ਹਾ ਉੱਤੇ, ਦਰਖਤ ਬਹੁਤ ਜ਼ਿਆਦਾ ਲਾਏ ਹੋਏ ਨੇ। ਬਹੁਤ ਹੀ ਠੰਡਾ ਠੰਡਾ ਜਿਹਾ ਮਾਹੌਲ ਆ ਜਾਂਦਾ ਇੱਥੇ ਆ ਕੇ। ਲਓ ਜੀ, ਹੁਣ ਆਪਾਂ ਚੜ੍ਹ ਗਏ ਪੁਲ ਜੀ। ਦੇਖੋ ਤੁਸੀਂ ਸੰਗਰੂਰ ਸ਼ਹਿਰ ਆਸੇ ਪਾਸੇ। ਲਓ ਜੀ, ਆਹ ਹੋ ਗਏ ਹੁਣ ਚੌਂਕ ਸੰਗਰੂਰ ਵਾਲਾ। ਤੇ ਇੱਧਰ ਸੜਕ ਜਾਂਦੀ ਹੈ ਜੀ ਧੂਰੀ ਨੂੰ, ਧੂਰੀ ਨੂੰ ਜਾਂਦਾ ਪੁਲ। ਇੱਧਰ ਦੀ ਇੱਕ ਪੁਲ ਜਾਂਦਾ ਹੈ, ਸੜਕ ਜਾਂਦੀ ਉਹ ਸੁਨਾਮ ਉੱਭਾਲ ਬੰਨੀ ਨੂੰ ਜਾਂਦੀ ਹੈ। ਤੇ ਆਪਾਂ ਹੁਣ ਆ ਗਏ ਬਾਜ਼ਾਰ ਬੰਨੀ। ਅਸੀਂ ਘਰੋਂ ਕਹਿ ਕੇ ਤੁਰੇ ਸੀ ਪ੍ਰਧਾਨ ਸਾਹਿਬ ਵੀ ਕੁਛ ਖਰੀਦ ਕੇ ਲਿਆਵਾਂਗੇ, ਪਰ ਆਕਾਸ਼ ਨੇ ਗੱਡੀ ਨਹੀਂ ਰੋਕੀ। ਬੱਚੇ ਥੋੜ੍ਹੇ ਜਿਹੇ ਨੌਟੀ ਵਾਲੇ ਨੇ। ਲੈ ਕੀ ਆ ਬਾਜ਼ਾਰ 'ਚ, ਕੀ ਆ ਬਾਜ਼ਾਰ 'ਚ, ਐਂ ਕਰੇ ਗਏ। ਇਸ ਕਰਕੇ ਅਸੀਂ ਬਾਜ਼ਾਰ 'ਚ ਨਹੀਂ ਰੁਕੇ ਹੈਗੇ, ਸਾਨੂੰ ਐਂ ਲਿਆਇਆ ਉਹ। ਤੇ ਅਸੀਂ ਕੁਛ ਸ਼ੋਪਿੰਗ ਕਰਨੀ ਸੀ, ਬਸ ਉਹ ਸਾਡੇ ਵਿੱਚ ਹੀ ਰਹਿ ਗਈ। ਜਿਹੜਾ ਕੰਮ ਸੀ ਉਹ ਅਸੀਂ ਕਰ ਆਏ ਜੀ, ਕਰਦੇ ਹਾਂ ਉਹ ਕੰਮ। ਬੱਚੇ ਇਕੱਲੇ ਚਾਹੇ ਸਾਰੀ ਦਿਹਾੜੀ ਤੁਰੇ ਫਿਰਨ, ਜਦੋਂ ਮਾਂ ਬਾਪ ਨਾਲ ਹੁੰਦੇ ਆ, ਫਿਰ ਇਸ ਤਰ੍ਹਾਂ ਕਰਦੇ ਆ। ਆਕਾਸ਼ ਬਿੰਦ ਨਹੀਂ ਉਹ ਘਰੇ ਟਿਕਦਾ ਹੈਗਾ, ਜਦੋਂ ਕੋਈ ਅਸੀਂ ਨਾਲ ਹੁੰਦੇ ਹਾਂ, ਫਿਰ ਬਸ ਛੇਤੀ ਛੇਤੀ ਕਰੀ ਜਾਊਗਾ। ਤੇ ਬੱਚਿਆਂ ਨੂੰ ਮਾਂ ਬਾਪ ਨਾਲ ਵੀ ਟਾਈਮ ਸਪੈਂਡ ਜ਼ਰੂਰ ਕਰਨਾ ਚਾਹੀਦਾ ਜੀ। ਪਤਾ ਨਹੀਂ ਇਹ ਕਾਹਲੀ ਕਾਹਲੀ ਕਰੀ ਜਾਊਗਾ। ਸਾਨੂੰ ਐਂ ਸੀ ਵੀ ਅਸੀਂ ਇਹਨੂੰ ਘੁਮਾ ਕੇ ਲਿਆਵਾਂਗੇ ਬਾਜ਼ਾਰ, ਵੀ ਕੋਈ ਚੀਜ਼ ਲੈ ਲਈ। ਮੈਂ ਵੀ ਕਿਹਾ ਸੀ, ਮੈਂ ਕਿਹਾ ਤੂੰ ਕੱਪੜੇ ਲੈ ਲਈ ਕੋਈ ਲੈਣੇ ਆ ਤੂੰ। ਪਤਾ ਨਹੀਂ ਫਿਰ ਇਹ ਅੱਚ ਵੀ ਕਰਨ ਲੱਗ ਜਾਂਦਾ ਜਾ ਕੇ, ਕਿਤੇ ਵੀ ਜਾਵੇ ਬਸ ਅੱਚ ਵੀ ਕਰੀ ਜਾਊਗਾ। ਇਕੱਲਾ ਚਾਹੇ ਸਾਰੀ ਦਿਹਾੜੀ ਬੈਠਾ ਰਹੇ ਕਿਤੇ।
ਚਲੋ ਜੀ, ਸਾਨੂੰ ਐਂ ਹੁੰਦਾ ਵੀ ਜਦੋਂ ਆਪਾਂ ਤੇਲ ਫੂਕ ਕੇ ਜਾਂਦੇ ਹਾਂ ਵੀ ਬੰਦੇ ਇੰਜੋਏ ਵੀ ਕਰਨੀ ਚਾਹੀਦੀ ਆ। ਆ ਗਿਆ ਜੀ ਬੱਸ ਅੱਡਾ, ਇੱਥੇ ਬੱਸਾਂ ਜਾਂਦੀਆਂ ਨੇ, ਤੁਸੀਂ ਦੇਖਿਆ ਨਾਮਦੇਵ ਚੌਂਕ ਆ ਇੱਥੇ। ਤੇ ਆਪਾਂ ਇੱਧਰ ਜਾਣਾ ਸੀ ਕੰਮ, ਕੁਛ ਕਾਗਜ਼ ਪੱਤਰ ਵਗੈਰਾ ਫੜ ਕੇ ਲਿਆਉਣੇ ਸੀ, ਉਹ ਲੈ ਕੇ ਆਏ ਅਸੀਂ ਆਪਣੇ। ਤੇ ਫਿਰ ਆਪਣਾ ਮੂਡ we of ਹੋ ਜਾਂਦਾ ਜਦੋਂ ਬੱਚੇ ਕਹਿਣਾ ਨਹੀਂ ਮੰਨਦੇ ਹੈਗੇ, ਤੇਜ਼ੀ ਤੇਜ਼ੀ ਕਰੀ ਜਾਂਦੇ ਨਾ। ਤੇ ਆਪਾਂ ਤਾਂ ਐਂ ਜਾਂਦੇ ਵੀ ਚੱਲ ਬੰਦੇ ਇੰਜੋਏ ਨਾ ਬੱਚਿਆਂ ਦੀ ਹੋ ਜੂ ਨਾ ਆਪਣੀ ਹੋ ਜੂਗੀ, ਪਰ ਇਹ ਪਤਾ ਨਹੀਂ ਕਿਉਂ ਕਾਹਲ ਕਰਨ ਲੱਗ ਜਾਂਦਾ। ਕਾਹਲ ਨਹੀਂ, ਬਸ ਘਰੇ ਕਹੂਗਾ ਵੀ ਤੁਸੀਂ ਵਗ ਜਾਓ, ਮੈਂ ਨਹੀਂ ਜਾਂਦਾ। ਪਤਾ ਨਹੀਂ ਇਹਨੂੰ ਕਿਉਂ ਐਂ ਹੋ ਜਾਂਦਾ ਗਾ, ਝੱਲ ਨਹੀਂ ਸਕਦਾ ਇਹ ਬਾਹਲਾ। ਲਓ ਜੀ, ਆਪਾਂ ਚੌਂਕ ਤੋਂ ਫੇਰ ਮੋੜ ਲਈ ਗੱਡੀ, ਆਪਾਂ ਕਿਸੇ ਬੰਦੇ ਨੂੰ ਮਿਲਣਾ ਸੀ। ਸਾਡੀ ਗੱਡੀ ਦਾ ਸੀਸਾ ਦੇਖ ਹੀ ਲੈਤਾ ਤੁਸੀਂ ਕਿੰਨਾ ਖਰਾਬ ਹੋਇਆ ਪਿਆ। ਬੱਚੇ ਚਲਾਉਣ ਨੂੰ ਤਾਂ ਭੱਜੇ ਫਿਰਦੇ ਪਰ ਸਾਫ਼ ਨਹੀਂ ਕਰਦੇ। ਇੱਧਰ ਫੇਰ ਅਸੀਂ ਵਾਪਸ ਆ ਗਏ ਜੀ ਉੱਧਰੋਂ। ਉਹ ਵੀ ਕੰਮ ਸਾਡਾ ਨਹੀਂ ਬਣਿਆ, ਬੰਦਾ ਸਾਨੂੰ ਨਹੀਂ ਮਿਲਿਆ ਜਿਹਦੇ ਕੋਲ ਅਸੀਂ ਗਏ ਸੀ। ਚਲੋ ਜੀ, ਹੁਣ ਵਾਪਸ ਫੇਰ ਅਸੀਂ ਪੁਲ ਥੱਲੇ ਉਤਰ ਆਏ। ਹਾਂ, ਮੇਰੇ ਪੈਰ ਦੀ ਹੋਈ ਵੀਡੀਓ ਬਣ ਗਈ ਵਿੱਚ, ਮੈਨੂੰ ਪਤਾ ਹੀ ਨਹੀਂ ਲੱਗਿਆ। ਮੈਨੂੰ ਆਦਤ ਆ, ਮੈਂ ਗੱਡੀ ਵਿੱਚ ਜਦੋਂ ਬਹਿਣੀ ਹੈ ਨਾ, ਜੁੱਤੀ ਲਾ ਕੇ ਬਹਿਣੀ ਹੈ, ਮੈਨੂੰ ਆਰਾਮ ਆਉਂਦਾ। ਤੇ ਮੈਂ ਜੁੱਤੀ ਪਾ ਕੇ ਨਹੀਂ ਬੈਠਦੀ ਗੱਡੀ ਦੇ ਵਿੱਚ। ਪੈਰ ਮੇਰਾ ਵੀਡੀਓ ਦੇ ਵਿੱਚ ਆ ਗਿਆ, ਇਗਨੋਰ ਕਰਿਓ ਜੀ। ਲਓ ਜੀ, ਹੁਣ ਆਪਾਂ ਫੇਰ ਪੁਲ ਚੜ੍ਹ ਗਏ। ਇਹ ਹੈ ਸਾਡਾ ਸੰਗਰੂਰ ਸ਼ਹਿਰ। ਤੁਸੀਂ ਸਾਨੂੰ ਵੀਡੀਓ ਵਿੱਚ ਦੇਖਦੇ ਹੋਵੋਗੇ ਬੋਲਦੇ ਨੂੰ, ਅਸੀਂ ਹਰੇਕ ਗੱਲ ਨਾਲ ਤੀ ਲਾਉਂਦੇ ਹਾਂ। ਇਹ ਸਾਡੇ ਸੰਗਰੂਰ ਜ਼ਿਲ੍ਹੇ ਦੀ ਨਿਸ਼ਾਨੀ ਆ। ਪਹਿਲਾਂ ਸਾਡਾ ਜ਼ਿਲ੍ਹਾ ਹੈਗਾ ਤੀ ਸੰਗਰੂਰ ਜੀ, ਸਾਡਾ ਕੀ ਕਸੂਰ। ਹੁਣ ਸਾਡਾ ਜ਼ਿਲ੍ਹਾ ਹੈਗਾ ਬਰਨਾਲਾ। ਤੇ ਅਸੀਂ ਤੀ ਸ਼ਬਦ ਅਸੀਂ ਕਿੰਨੀ ਸੀ ਲਾਈ ਜਾਈਏ, ਪਰ ਸਾਤੋਂ ਫੇਰ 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 ਨਿਕਲ ਜਾਂਦਾ ਤੀ।
ਤੇ ਇਹ ਸਾਡੀ ਬੋਲੀ ਪੰਜਾਬੀ, ਆਪਣੀ ਬੋਲੀ 'ਤੇ ਆਪਾਂ ਨੂੰ ਪਤਾ ਲੱਗਦਾ ਵੀ ਇਹ ਕਿਸ ਇਲਾਕੇ ਦਾ ਬੰਦਾ ਹੈਗਾ। ਜਿਵੇਂ ਲੁਧਿਆਣੇ ਵਾਲੇ ਬਾ ਲਾਉਂਦੇ ਆ ਤੇ ਇੱਧਰ ਮੋਗੇ ਬੰਨੀ ਫਰੀਦਕੋਟ ਜ਼ਿਲ੍ਹਾ ਲਾਉਂਦਾ ਸੀਗਾ, ਤੇ ਅਸੀਂ ਲਾਉਂਦੇ ਹਾਂ ਜੀ ਤੀਗਾ, ਤੀ ਲਾਉਂਦੇ ਹਾਂ ਹਰੇਕ ਗੱਲ ਦੇ ਨਾਲ। ਇਹ ਸਾਡੀ ਸੰਗਰੂਰ ਦੀ ਨਿਸ਼ਾਨੀ ਹੈ। ਸਾਰੇ ਇਲਾਕਿਆਂ ਦੀਆਂ ਅਲੱਗ-ਅਲੱਗ ਭਾਸ਼ਾਵਾਂ ਨੇ, ਕੋਈ ਕਿਸ ਤਰ੍ਹਾਂ ਬੋਲਦਾ, ਕੋਈ ਕਿਸ ਤਰ੍ਹਾਂ ਬੋਲਦਾ। 12 ਕੋਹ 'ਤੇ ਜਾ ਕੇ ਬੋਲੀ ਦਾ ਫਰਕ ਪੈ ਜਾਂਦਾ, 12 ਕੋਹ ਤੋਂ ਬੋਲੀ ਦਾ ਫਰਕ ਪੈ ਜਾਂਦਾ। ਲਓ ਜੀ, ਬਸ ਆਪਾਂ ਆ ਗਏ ਹੁਣ ਪੁਲਾਂ ਦੇ ਨੀਚੇ। ਇੱਥੇ ਸਜੀਆਂ ਹੋਈਆਂ ਨੇ ਦੁਕਾਨਾਂ। ਸਾਰੇ ਇਲਾਕਿਆਂ ਦੀ ਬੋਲੀ ਵੀ ਵਧੀਆ ਹੁੰਦੀ ਆ। ਸਾਰਿਆਂ ਨੂੰ ਆਪਣੇ ਪਿੰਡ ਵਧੀਆ ਲੱਗਦੇ ਆ, ਸ਼ਹਿਰ ਵਧੀਆ ਲੱਗਦੇ ਆ ਤੇ ਆਪਣਾਪਣ ਜਿਹਾ ਮਹਿਸੂਸ ਹੁੰਦਾ ਜਦੋਂ ਆਪਾਂ ਆਪਣੇ ਸ਼ਹਿਰ ਜਾਂਦੇ ਹਾਂ। ਲਓ ਜੀ, ਹੁਣ ਆਪਾਂ ਆ ਗਏ ਮਸਤੂਆਣਾ ਸਾਹਿਬ, ਬਾਬਾ ਅਤਰ ਸਿੰਘ ਜੀ ਦੇ ਅਸਥਾਨ 'ਤੇ। ਲਓ ਜੀ, ਤੁਸੀਂ ਵੀ ਕਰੋ ਦਰਸ਼ਨ ਗੁਰਦੁਆਰਾ ਸਾਹਿਬ ਦੇ, ਬਣੇ ਰਹੋ ਵੀਡੀਓ ਦੇ ਨਾਲ। ਬਹੁਤ ਹੀ ਇਕੱਠ ਸੀ, ਸਾਨੂੰ ਐਂ ਸੀ ਵੀ ਅੱਜ ਇਕੱਠ ਨਹੀਂ ਹੋਣਾ ਤੇ ਬਹੁਤ ਹੀ ਜ਼ਿਆਦਾ ਇਕੱਠ ਸੀ। ਤੁਸੀਂ ਦੇਖਿਓ ਜੀ, ਗੁਰਦੁਆਰਾ ਹੁਣ ਨਵੀਂ ਢਾਲ ਤੇ ਬਣ ਰਿਹਾ ਹੈ ਗੁਰਦੁਆਰਾ ਸਾਹਿਬ। ਲਓ ਜੀ, ਦੁਬਾਰਾ ਮੁਰੰਮਤ ਹੋ ਰਹੀ ਹੈ ਗੁਰੂ ਘਰ ਦੀ। ਗਰਮੀ ਬਹੁਤ ਜ਼ਿਆਦਾ ਸੀ। ਇਤਿਹਾਸ ਤੁਸੀਂ ਪੜ੍ਹ ਲਿਓ ਜੀ ਸੰਤ ਬਾਬਾ ਅਤਰ ਸਿੰਘ ਜੀ ਦਾ। ਤੇ ਆਪਾਂ ਤਲਾਅ ਤੇ ਕੀਤਾ ਪੰਜ ਇਸ਼ਨਾਨ, ਤੇ ਇਸ਼ਨਾਨ ਮੈਂ ਨਹੀਂ ਕੀਤਾ ਕਿਉਂਕਿ ਗਰਮੀ ਬਹੁਤ ਜ਼ਿਆਦਾ ਸੀ, ਥੋੜ੍ਹੀ ਜ਼ਿਆਦਾ ਗਰਮੀ ਸੀ। ਕੁਛ ਬੱਚੇ ਤੁਹਾਨੂੰ ਪਤਾ ਕਾਹਲ ਕਰਦੇ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ। ਇਹ ਸਾਰਾ ਹੁਣ ਨਵਾਂ ਤਿਆਰ ਕਰ ਰਹੇ ਨੇ ਗੁਰੂ ਘਰ ਨੂੰ, ਸਾਰੀ ਨਵੀਂ ਤਿਆਰ ਕਰ ਰਹੇ ਨੇ, ਮੁਰੰਮਤ ਕੀਤੀ ਜਾਂਦੀ ਹੈ ਗੁਰੂ ਘਰ ਦੀ।
ਲਓ ਜੀ, ਇੱਥੇ ਹੈਗੇ ਨੇ ਦੋ ਨਿਸ਼ਾਨ ਸਾਹਿਬ। ਤੇ ਹੁਣ ਆਪਾਂ ਨਿਸ਼ਾਨ ਸਾਹਿਬ ਤੇ ਟੇਕਾਂਗੇ ਆਪਾਂ ਵੀ ਮੱਥਾ ਜੀ। ਵਾਹਿਗੁਰੂ ਸਾਰੇ ਬੱਚਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ, ਪਰਿਵਾਰ ਦੇ ਜੀਆਂ ਨੂੰ ਤੰਦਰੁਸਤੀ ਬਖਸ਼ੇ, ਨਗਰ ਖੇੜੇ ਸੁੱਖ ਸ਼ਾਂਤੀ ਬਖਸ਼ੇ ਜੀ। ਇੱਥੇ ਸਕੂਲ ਦਾ ਵੀ ਟੂਰ ਆਇਆ ਹੋਇਆ ਸੀ, ਦੇਖੋ ਤੁਸੀਂ। ਆ ਬੱਚੇ ਜਿਹੜੇ ਸਾਰੇ ਟੂਰਿਸਟ ਬੱਚੇ ਆਏ ਹੋਏ ਨੇ, ਟੂਰ ਤੇ ਆਏ ਹੋਏ ਨੇ। ਸਰ ਮੈਡਮ ਇਹਨਾਂ ਦੇ ਨਾਲ ਨੇ। ਤੇ ਆਪਾਂ ਇਹਨਾਂ ਦੀ ਵੀਡੀਓ ਵਿੱਚ ਲੈ ਲਈ। ਜ਼ਰੂਰ ਬੱਚਿਆਂ ਨੂੰ ਇਤਿਹਾਸ ਬਾਰੇ ਜਾਣਨਾ ਕਰਾਉਣਾ ਚਾਹੀਦਾ। ਤੇ ਟੂਰ ਵੀ ਲਿਜਾਣੇ ਚਾਹੀਦੇ ਆ। ਲਓ ਜੀ, ਹੁਣ ਆਪਾਂ ਵੀਡੀਓ ਦਾ ਕਰਾਂਗੇ ਐਂਡ। ਦਰਸ਼ਨ ਤੁਸੀਂ ਕਰ ਲਓ, ਅੰਦਰ ਵੀ ਕਰਾਵਾਂਗੇ ਤੁਹਾਨੂੰ ਦਰਸ਼ਨ। ਇੱਥੇ ਬੱਚੇ ਕਰਾ ਰਹੇ ਨੇ, ਉਹਨਾਂ ਦੇ ਸਰ ਮੈਡਮਾਂ ਖੜਾ ਕੇ ਫੋਟੋਆਂ ਤੇ ਜੈਕਾਰੇ ਬੁਲਾ ਰਹੇ ਨੇ। ਅੰਦਰ ਕਰੋ ਦਰਸ਼ਨ ਤੁਸੀਂ। ਵਾਹਿਗੁਰੂ ਜੀ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ। ਤੇ ਆਪਾਂ ਕਰਦੇ ਹਾਂ ਵੀਡੀਓ the and. Video ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਵੀਡੀਓ ਨੂੰ ਫੁੱਲ ਵਾਚ ਦੇਖਣਾ। ਤੇ ਜੋ ਵੀ ਨਵੇਂ ਭੈਣ ਭਾਈ ਨੇ, ਉਹ ਵੀ ਵੀਡੀਓ ਤੇ ਆਉਣ ਤੇ ਕਮੈਂਟ ਕਰਨ ਵਧੀਆ ਜਿਹਾ, ਸੋਹਣਾ ਜਿਹਾ। ਕਰੋ ਜੀ ਦਰਸ਼ਨ ਗੁਰਦੁਆਰਾ ਸਾਹਿਬ ਦੇ। ਦਰਸ਼ਨ ਦੇਖ ਜੀਵਾਂ ਗੁਰ ਤੇਰਾ। ਧੰਨਵਾਦ ਜੀ ਸਾਰਿਆਂ ਦਾ।